ਸਵਰਗਵਾਸੀ ਸਰਦਾਰ ਮਹਿਤਾਬ ਸਿੰਘ ਜੀ, ਮਾਤਾ ਰਾਮ ਕੌਰ ਜੀ ਦੇ ਪੋਤਰੇ ਤੇ ਦਾਸ ਦੇ ਸੁਪੁੱਤਰ ਕਾਕਾ ਪਰਮਦੀਪ ਸਿੰਘ ਜੀ ਦੇ ਅਸਹਿ ਵਿਛੋੜੇ ਦੀ ਦੁੱਖ ਦੀ ਘੜੀ ਦੇ ਵਿੱਚ ਦਾਸ ਨੂੰ ਅਸੀਸਾਂ ਥਾਪੜੇ ਬਖਸ਼ਣ ਲਈ ਪੰਥ ਦੀਆਂ ਸਿਰਮੌਰ ਸ਼ਖਸੀਅਤਾਂ, ਸਮਾਜਿਕ ਹਸਤੀਆਂ, ਤੁਸਾਂ ਸਾਰਿਆਂ ਨੇ ਮੈਨੂੰ ਹੌਸਲਾ ਦਿੱਤਾ। ਸਟੱਡੀ ਸਰਕਲ ਨੇ ਮੈਨੂੰ ਇਹ ਸ਼ੁਰੂ ਤੋਂ ਪਿਉਂਦ ਲਾਈ ਹੈ ਸਾਨੂੰ, ਜੋ ਭਾਣਾ ਮੰਨਣਾ ਹੈ, ਜੋ ਭਾਈ ਭਿਖਾਰੀ ਦੀ ਗੱਲ ਦੱਸੀ ਗਈ ਹੈ ਸਾਨੂੰ ਇਤਿਹਾਸ ਨੇ, ਉਹਦੇ ਤੇ ਚੱਲਣਾ ਹੈ। ਇਸੇ ਤੇ ਦਾਸ ਚੱਲਦਾ ਹੋਇਆ ਅੱਜ ਵੀ ਬੜੀ chardi kala ਦੇ ਨਾਲ ਤੁਹਾਡੇ ਸਾਹਮਣੇ ਕੁਝ ਲਾਈਨਾਂ ਉਸ ਬੱਚੇ ਬਾਰੇ ਕਹੇਗਾ ਜਿਹੜਾ ਅਕਾਲ ਚਲਾਣਾ ਕਰ ਗਿਆ ਹੈ। ਤੋ ਆਓ chardi kala ਨਾਲ ਗੱਜ ਕੇ ਫਤਿਹ ਬੁਲਾਓ ਜੀ, waheguru ਜੀ ਕਾ ਖਾਲਸਾ। ਕਿ ਪਰਮਦੀਪ ਦੀ ਯਾਦ ਵਿੱਚ ਤੁਸੀਂ ਬੈਠੇ, ਸ਼ਰਧਾ ਅਦਬ ਤੇ ਨਾਲ ਵਿਸ਼ਵਾਸ ਸਾਰੇ, ਤੁਸੀਂ ਜਾਚਕ ਦੇ ਪੂਰੇ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਹੋ ਖਾਸ ਸਾਰੇ। ਰਿਸ਼ਤੇਦਾਰ, ਸਨੇਹੀ ਤੇ ਪਰਮ ਮਿੱਤਰ ਦੇਣ ਆਏ ਹੋ ਤੁਸੀਂ ਧਰਵਾਸ ਸਾਰੇ। ਭਈ ਗੁਰੂ ਚਰਨਾਂ 'ਚ ਹੋਏ ਨਿਵਾਸ ਉਸਦਾ, ਇੱਕ ਮਨ ਚਿੱਤ ਹੋ ਕਰਿਓ ਅਰਦਾਸ ਸਾਰੇ। ਗੁਰੂ ਚਰਨਾਂ 'ਚ ਹੋਏ ਨਿਵਾਸ ਉਸਦਾ, ਇੱਕ ਮਨ ਚਿੱਤ ਹੋ ਹੁਣੇ ਠਹਿਰ ਕੇ ਕਰਿਓ ਅਰਦਾਸ ਸਾਰੇ। ਖਾਲਸਾ ਜੀ, ਬੱਚੇ ਹੁੰਦੇ ਨੇ ਮਿੱਟੀ ਦੀ ਨਿਰੀ ਮੂਰਤ, ਤੇ ਘੜਦੇ ਮਾਪੇ ਨੇ ਉਹਨੂੰ ਘੁਮਿਆਰ ਵਾਂਗੂ। ਬੱਚੇ ਹੁੰਦੇ ਨੇ ਮਿੱਟੀ ਦੀ ਨਿਰੀ ਮੂਰਤ, ਆ ਘੜਦੇ ਮਾਪੇ ਨੇ ਉਹਨੂੰ ਘੁਮਿਆਰ ਵਾਂਗੂ। ਭੱਠੀ ਵਿੱਚ ਪਾ ਕੇ ਕੁੰਦਨ ਵਾਂਗ ਕਰਦੇ, ਉਹ ਤਾਂ ਸੁਘੜ ਸਿਆਣੇ ਸੁਨਿਆਰ ਵਾਂਗੂ। ਰਹਿ ਕੇ ਸਦਾ ਨਿਸ਼ਕਾਮ ਹੀ ਬੱਚਿਆਂ ਦੀ ਸੇਵਾ ਕਰਦੇ ਨੇ ਸੇਵਾਦਾਰ ਵਾਂਗੂ। ਵੱਖੋ ਵੱਖ ਪਰਿਵਾਰ ਦੇ ਮੋਤੀਆਂ ਨੂੰ ਆ ਇਕੱਠੇ ਰੱਖਦੇ ਗਲੇ ਦੇ ਹਾਰ ਵਾਂਗੂ। ਉਹ ਬੱਚੇ ਦੀ ਗੱਲ ਚੰਦ ਲਾਈਨਾਂ ਕਿ ਸੱਚ ਮੁੱਚ ਵਰਤਿਆ ਰੱਬ ਦਾ ਭਾਣਾ, ਤੁਰ ਗਿਆ ਮੇਰਾ ਬਾਲ ਇਆਣਾ। ਜੋਬਨ ਰੁੱਤੇ ਛੱਡ ਇਹ ਦੇਸ਼, ਚਲਾ ਗਿਆ ਏ ਉਹ ਪਰਦੇਸ। 21 ਸਾਲ ਦੀ ਉਮਰ ਸੀ ਸਾਰੀ, ਮਾਰ ਗਿਆ ਜਦ ਭੌਰ ਉਡਾਰੀ। ਮੁੱਛ ਫੁੱਟ ਗੱਭਰੂ ਬੜਾ ਜਵਾਨ, ਛੱਡ ਕੇ ਤੁਰ ਗਿਆ ਇਹ ਜਹਾਨ। ਇਸ ਪਰਿਵਾਰ ਦਾ ਮੋਤੀ ਮਾਣਕ ਚਲਾ ਗਿਆ ਏ ਬਸ ਅਚਾਨਕ। ਹੋਇਆ ਐਕਸੀਡੈਂਟ ਸੀ ਭਾਰੀ, ਜਾਣ ਲਈ ਉਸ ਕੀਤੀ ਤਿਆਰੀ। ਬੜੀ ਸੀ ਇਹ ਭਿਆਨਕ ਝਾਕੀ, ਪਰ ਰਹਿੰਦੇ ਕੁਝ ਸਵਾਸ ਸੀ ਬਾਕੀ। ਡਾਕਟਰ ਕਹਿੰਦੇ ਠੀਕ ਹੋ ਜਾਊ, ਇੱਕ ਵਾਰੀ ਜੇ ਹੋਸ਼ 'ਚ ਆਊ। ਡਾਕਟਰ ਕਹਿੰਦੇ ਠੀਕ ਹੋ ਜਾਊ, ਇੱਕ ਵਾਰੀ ਜੇ ਹੋਸ਼ 'ਚ ਆਊ। ਐ ਪਰ ਨਹੀਂ ਹੋਸ਼ ਵਿੱਚ ਆਇਆ, ਭਾਵੇਂ ਸਾਰਾ ਟਿੱਲ ਲਗਾਇਆ। ਦਲਬੀਰ ਕੌਰ ਉਹ ਮਾਂ ਦਾ ਜਾਇਆ, ਸਦਾ ਲਈ ਹੋ ਗਿਆ ਪਰਾਇਆ। ਦਿਸਦਾ ਨਹੀਂ ਅੱਜ ਪੁੱਤ ਪਿਆਰਾ, ਹਰੀ ਸਿੰਘ ਦੀ ਅੱਖ ਦਾ ਤਾਰਾ। ਜਾਚਕ ਨੂੰ ਡੈਡੀ ਜੀ ਕਹਿੰਦਾ, ਖਿੜਖੜਾ ਕੇ ਹੱਸਦਾ ਹੀ ਰਹਿੰਦਾ। ਜਾਚਕ ਨੂੰ ਡੈਡੀ ਜੀ ਕਹਿੰਦਾ, ਆ ਖਿੜਖੜਾ ਕੇ ਹੱਸਦਾ ਹੀ ਰਹਿੰਦਾ। ਕਦੇ ਵੀ ਗੁੱਸੇ ਵਿੱਚ ਨਾ ਆਉਂਦਾ, ਕਦੇ ਵੀ ਮੱਥੇ ਵੱਟ ਨਾ ਪਾਉਂਦਾ। ਭੇਤ ਨਾ ਕਿਸੇ ਨੂੰ ਦਿਲ ਦਾ ਦੱਸਦਾ, ਸਭ ਨੂੰ ਮਿਲਦਾ ਹੱਸਦਾ ਹੱਸਦਾ। ਭੇਤ ਨਾ ਕਿਸੇ ਨੂੰ ਦਿਲ ਦਾ ਦੱਸਦਾ, ਸਭ ਨੂੰ ਮਿਲਦਾ ਹੱਸਦਾ ਹੱਸਦਾ। ਮਿੱਤਰਤਾਈ ਸੀ ਉਹਦੀ ਕਮਾਲ, ਮਿਲਦੀ ਨਹੀਂ ਐ ਜਿਹਦੀ ਮਿਸਾਲ। ਜਿਹਦੇ ਨਾਲ ਵੀ ਯਾਰੀ ਲਾਈ, ਅੰਤ ਤੱਕ ਸੀ ਤੋੜ ਨਿਭਾਈ। ਤੋ ਬਾਲਪਨ ਚ ਨਾਮ ਕਮਾਇਆ, ਹਿੰਦੁਸਤਾਨ ਦਾ ਚੱਕਰ ਲਾਇਆ। ਬਾਲਪਨ ਚ ਨਾਮ ਕਮਾਇਆ, ਹਿੰਦੁਸਤਾਨ ਦਾ ਚੱਕਰ ਲਾਇਆ। ਬਾਲ ਕਵੀ ਸੀ ਬੜਾ ਮਹਾਨ, ਮਿਲਿਆ ਪੰਜ ਤਖਤਾਂ ਤੋਂ ਮਾਣ। ਬਾਲ ਕਵੀ ਸੀ ਬੜਾ ਮਹਾਨ, ਮਿਲਿਆ ਪੰਜ ਤਖਤਾਂ ਤੋਂ ਮਾਣ। ਇੰਜੀਨੀਅਰਿੰਗ ਦੀ ਕੀਤੀ ਪੜ੍ਹਾਈ, ਮਿਹਨਤ ਇਹਦੀ ਰੰਗ ਲਿਆਈ। ਡੈਲ ਵਿੱਚ ਸੀ ਸਰਵਿਸ ਕਰਦਾ, ਰੱਖਦਾ ਪੂਰਾ ਖਿਆਲ ਸੀ ਘਰ ਦਾ। ਭਈ ਜਿਹੜੀ ਕਿਰਤ ਕਮਾਈ ਕਰਦਾ, ਮੰਮੀ ਦੇ ਹੱਥ ਉੱਤੇ ਧਰਦਾ। ਜਿਹੜੀ ਕਿਰਤ ਕਮਾਈ ਕਰਦਾ ਆ, ਮੰਮੀ ਦੇ ਹੱਥ ਉੱਤੇ ਧਰਦਾ। ਪੁੱਤਰ ਸੀ ਉਹ ਆਗਿਆਕਾਰੀ, ਬੋਲਿਆ ਨਹੀਂ ਪਰ ਜਾਂਦੀ ਵਾਰੀ। ਪੁੱਤਰ ਸੀ ਉਹ ਆਗਿਆਕਾਰੀ, ਬੋਲਿਆ ਨਹੀਂ ਪਰ ਜਾਂਦੀ ਵਾਰੀ। ਗਿਆ ਉਹ ਉਮਰਾਂ ਭੋਲੀ ਅੰਦਰ, ਦਸਮ ਪਿਤਾ ਦੀ ਝੋਲੀ ਅੰਦਰ। ਗਿਆ ਉਹ ਉਮਰਾਂ ਭੋਲੀ ਅੰਦਰ, ਦਸਮ ਪਿਤਾ ਦੀ ਝੋਲੀ ਅੰਦਰ। ਤੁਰ ਗਿਆ ਮੌਤ ਦੇ ਨਾਲ ਵਿਹੰਦੜ, ਤੜਪ ਰਹੀ ਹਰ ਇੱਕ ਦੀ ਆਂਦਰ। ਖਾਲਸਾ ਜੀਓ, ਸੱਚੀ ਗੱਲ ਹੈ, ਕਿ ਭਾਣਾ ਮੰਨਣਾ ਕਹਿਣਾ ਸੌਖਾ, ਭਾਣਾ ਮੰਨਣਾ ਕਹਿਣਾ ਸੌਖਾ, ਐ ਪਰ ਭਾਣਾ ਮੰਨਣਾ ਔਖਾ। ਭਾਣਾ ਮੰਨਣਾ ਕਹਿਣਾ ਸੌਖਾ, ਐ ਪਰ ਭਾਣਾ ਮੰਨਣਾ ਔਖਾ। ਉਹਦੇ ਹੁਕਮ ਦੀ ਖੇਡ ਹੈ ਸਾਰੀ, ਅਸੀਂ ਆ ਮੋਹਰੇ ਉਹ ਖਿਡਾਰੀ। ਕਿਸ ਨੂੰ ਚੁੱਕਣਾ, ਕਿੱਥੇ ਰੱਖਣਾ, ਕਿਸ ਨੂੰ ਕਿਸ ਦੇ ਅੱਗੋਂ ਡੱਕਣਾ, ਉਹਨੂੰ ਹੀ ਹੈ ਪਤਾ ਏ ਸਾਰਾ, ਜੋ ਇਹ ਖੇਡ ਖਿਡਾਵਣ ਹਾਰਾ। ਅਸੀਂ ਪੁਤਲੇ ਨਿਰੇ ਹਾਂ ਮਿੱਟੀ ਦੇ, ਕੋਈ ਕਾਲੀ ਦੇ, ਕੋਈ ਚਿੱਟੀ ਦੇ। ਜਦ ਇਸ ਮਿੱਟੀ ਨੇ ਖੁਰ ਜਾਣਾ, ਤਦ ਮਿੱਤਰ ਪਿਆਰੇ ਤੁਰ ਜਾਣਾ। ਇਸ ਭਾਂਡੇ ਆਖਰ ਭੱਜ ਜਾਣਾ, ਇਹ ਸਰੀਰ ਅਸਾਂ ਨੇ ਤਜ ਜਾਣਾ, ਮਿਟ ਜਾਣਾ ਦੁਨਿਆਵੀ ਦ੍ਰਿਸ਼ੋਂ, ਕਿਸੇ ਨੇ ਪਹਿਲੋਂ ਕਿਸੇ ਨੇ ਪਿੱਛੋਂ। ਮਿਟ ਜਾਣਾ ਦੁਨਿਆਵੀ ਦ੍ਰਿਸ਼ੋਂ, ਕਿਸੇ ਨੇ ਪਹਿਲੋਂ ਕਿਸੇ ਨੇ ਪਿੱਛੋਂ। ਖਾਲਸਾ ਜੀ, ਜੀਵਨ ਬਾਜੀ ਖੇਡ ਨਿਆਰੀ, ਥੋੜ੍ਹਿਆਂ ਜਿੱਤੀ ਬਹੁਤਿਆਂ ਹਾਰੀ। ਜੀਵਨ ਬਾਜੀ ਖੇਡ ਨਿਆਰੀ, ਥੋੜ੍ਹਿਆਂ ਜਿੱਤੀ ਬਹੁਤਿਆਂ ਹਾਰੀ। ਇੱਕਦਮ ਵਿਛੋੜਾ ਪੈ ਜਾਂਦਾ, ਬੰਦਾ ਹੱਥ ਮਲਦਾ ਹੀ ਰਹਿ ਜਾਂਦਾ। ਇੱਕਦਮ ਵਿਛੋੜਾ ਪੈ ਜਾਂਦਾ, ਬੰਦਾ ਹੱਥ ਮਲਦਾ ਹੀ ਰਹਿ ਜਾਂਦਾ। ਹੋ ਜਿੰਦ ਦਾ ਸਾਜ਼ ਬੇਸੁਰ ਜਾਂਦਾ, ਜਦ ਏਦਾਂ ਪੁੱਤਰ ਤੁਰ ਜਾਂਦਾ। ਹੋ ਜਿੰਦ ਦਾ ਸਾਜ਼ ਬੇਸੁਰ ਜਾਂਦਾ, ਜਦ ਏਦਾਂ ਪੁੱਤਰ ਤੁਰ ਜਾਂਦਾ। ਉਹਦਾ ਸਾਥ ਯਾਦ ਹੀ ਰਹਿ ਜਾਣਾ, ਬਸ ਭਾਣਾ ਮੰਨਣਾ ਪੈ ਜਾਣਾ। ਤੋ ਇਹ ਤਾਂ ਜੀਵ ਹੈ ਭੁੱਲਣਹਾਰ, ਪਰ ਬਖਸ਼ਣਹਾਰ ਹੈ ਆਪ ਦਾਤਾਰ। ਸੱਚੇ ਪਾਤਸ਼ਾਹ, ਉਹਦੀਆਂ ਜਾਣੇ ਅਣਜਾਣੇ ਚ ਕੀਤੀਆਂ ਭੁੱਲਾਂ ਨੂੰ ਬਖਸ਼ ਲੈਣਾ। ਇਹ ਤਾਂ ਜੀਵ ਹੈ ਭੁੱਲਣਹਾਰ, ਪਰ ਬਖਸ਼ਣਹਾਰ ਹੈ ਆਪ ਦਾਤਾਰ। ਸੱਚੇ ਨਾਮ ਦਾ ਪਾਈਏ ਗਹਿਣਾ, ਜਿਸਨੇ ਸਦਾ ਅੰਗ ਸੰਗ ਰਹਿਣਾ। ਰੂਹ ਉਸ ਨਾਲ ਇੱਕ ਮਿੱਕ ਰਹਿੰਦੀ, ਇਹੀਓ ਗੱਲ gurbani ਕਹਿੰਦੀ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਤੋ ਆਖਰੀ ਚੰਦ ਲਾਈਨਾਂ ਕਿ ਵਿਛੜੀ ਰੂਹ ਲਈ ਕਰੀਏ ਅਰਦਾਸ, ਗੁਰੂ ਚਰਨਾਂ 'ਚ ਹੋਏ ਨਿਵਾਸ। ਜਾਚਕ ਦੁਨੀਆ ਆਵਣ ਜਾਣੀ, ਚੱਲਦੀ ਰਹੂ ਏ ਸਦਾ ਕਹਾਣੀ। ਦੁਨਿਆਵੀ ਮੋਹ ਨੇ ਜਦ ਤੱਕ ਰਹਿਣਾ, ਦੁੱਖ ਵਿਛੋੜਾ ਸਹਿਣਾ ਹੀ ਪੈਣਾ।